ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੋ ਸਮੇਂ ਸਿਰ ਵੀਡੀਓ ਜ਼ਰੂਰ ਦੇਖ ਲਿਆ ਕਰੋ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਜਿਹੜੇ ਸੂਟ ਨੇ, ਸਾਰੇ ਬੰਬ ਸੂਟ ਨੇ ਤੇ ਤੁਸੀਂ ਧਿਆਨ ਨਾਲ ਦੇਖਣੇ ਨੇ ਇੱਕ ਇੱਕ ਸੂਟ। ਆਹ ਸੂਟ ਆ ਜਿਹੜਾ ਭੈਣਾਂ ਦੀ ਡਿਮਾਂਡ ਤੇ ਪੰਜਵਾਂ ਪੀਸ ਆ ਗਿਆ। ਠੀਕ ਹੈ ਜੀ। ਲਓ, ਸਾਡੇ ਕੋਲ ਇੱਕੋ ਹੀ ਪੀਸ ਰਹਿ ਗਿਆ ਹੁਣ, ਪੰਜ ਪੀਸ ਆ ਜਿਹੜੇ ਉਹ ਚਲੇ ਗਏ ਨੇ, ਛੇਵਾਂ ਪੀਸ ਹੈ ਇਹ, ਸੌਰੀ। ਲਓ ਜੀ, ਛੇਵਾਂ ਪੀਸ ਹੈ ਇਹ ਸਾਡੇ ਕੋਲੇ। ਮਸਲੀਨ ਦੇ ਵਿੱਚ ਸੂਟ ਹੈਗਾ ਇਹ। ਠੀਕ ਹੈ ਜੀ, ਮਸਲੀਨ ਦਾ ਸੂਟ ਹੈ। ਨਹੀਂ ਲਾਉਂਗੇ ਤਾਂ ਮੈਂ ਸਵਾ ਲੂੰਗੀ, ਫੇਰ ਨਾ ਕਿਹੋ ਮੈਨੂੰ ਦਿੱਤਾ ਨਹੀਂ। ਕਾਫੀ ਸੋਹਣਾ ਸੂਟ ਹੈ, ਪਾਰਟੀ ਵੇਅਰ ਸੂਟ ਹੈ ਤੇ ਸਾਰੇ ਦੇ ਵਿੱਚ ਇਸ ਤਰ੍ਹਾਂ ਡਾਟਸ ਨੇ ਤੇ ਇਹ ਵਾਲੇ ਡਾਟਸ ਨੇ ਜਿਹੜੇ ਉਹ ਬਰੀਕ ਨੇ ਬਾਜੂ ਤੇ, ਸੈਮੀ ਸਟਿਚ ਹੈ, ਬਾਜੂ ਤੇ ਬਿਲਕੁਲ ਬਰੀਕ ਡਾਟਸ ਨੇ। ਇਹ ਵਾਲਾ ਬਾਰਡਰ ਹੈ। ਠੀਕ ਹੈ ਜੀ, ਤੇ ਨੀਚੇ ਘੇਰੇ ਤੇ ਤੁਹਾਨੂੰ ਇਹ ਵਾਲਾ ਬਾਰਡਰ ਮਿਲੂਗਾ। ਲਓ, ਮੈਂ ਉੱਪਰ ਨੂੰ ਚੱਕ ਕੇ ਇਦਾਂ ਦਿਖਾਉਣੀ ਹੈ ਤੁਹਾਨੂੰ।
ਬਾਂਹ ਵਾਲਾ ਹੀ ਹੈ।
ਬਾਂਹ ਵਾਲਾ ਸੇਮ ਬਾਰਡਰ ਹੈ ਤੇ ਬੈਕ ਸਾਈਡ ਵੀ ਸੇਮ ਰਹੂਗੀ। ਲਾਈਟ weight ਕੱਪੜਾ ਰਹੂਗਾ, ਬਿਨਾਂ ਲਾਈਨਿੰਗ ਤੋਂ ਵੀ ਸੂਟ ਬਣੂਗਾ। ਜ਼ਰੂਰੀ ਨਹੀਂ ਹੈ ਕਿ ਤੁਸੀਂ ਲਾਈਨਿੰਗ ਲਾਓ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਇਹ। ਮਰਜ਼ੀ ਹੈ ਤੁਹਾਡੀ ਲਾਈਨਿੰਗ ਲਾਉਣੀ ਹੈ, ਗ੍ਰੇਸਫੁਲ ਹੋ ਜਾਊਗਾ। ਤੇ ਨੈਕਸਟ ਹੈ ਜੀ ਇਹਦੀ ਸਲਵਾਰ। ਲਓ ਜੀ, ਮਸਲੀਨ ਦੀ ਸਲਵਾਰ ਔਰ ਲਸ਼ ਲਸ਼ ਕਰਦੀ ਸਲਵਾਰ, ਸ਼ਾਈਨ ਕਰਦੀ ਹੈ। ਤੁਸੀਂ ਦੇਖੋ, ਨੇੜੇ ਕਰਕੇ ਦੇਖ ਲਓ ਤੁਸੀਂ, ਬਹੁਤ ਪਿਆਰੀ ਸਲਵਾਰ ਹੈ ਤੇ ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ ਤੁਸੀਂ।
ਦਿਸੀ ਜਾਂਦੀ।
ਲਾਈਨਿੰਗ ਲਾਉਣੀ ਤਾਂ ਤੁਹਾਡੀ ਮਰਜ਼ੀ ਹੈ। ਤੇ ਜਿਹੜਾ ਦੁਪੱਟਾ ਹੈਗਾ, ਲੰਬਾਈ ਵਾਈਜ਼ ਤਾਂ ਵਧੀਆ ਹੈਗਾ, ਪਰ ਚੌੜਾਈ ਹੈ ਜਿਹੜੀ ਉਹ ਬਹੁਤ ਜ਼ਿਆਦਾ ਨਹੀਂ ਹੈਗੀ। ਠੀਕ ਹੈ ਜੀ, ਤੇ ਇਸ ਕਰਕੇ ਤੁਸੀਂ ਉਸ ਹਿਸਾਬ ਨਾਲ ਦੇਖ ਕੇ ਲੈਣਾ ਸੂਟ। ਇਹ ਬਹੁਤ ਪਿਆਰਾ ਸੂਟ ਹੈ, ਗਲ 'ਚ ਪਾਉਂਗੇ ਤਾਂ ਬਹੁਤ ਅੱਛਾ ਇਸ ਤਰ੍ਹਾਂ ਆ ਜਾਊਗਾ ਤੁਹਾਡੇ। ਵਧੀਆ ਤਰੀਕੇ ਨਾਲ ਲੈ ਸਕਦੇ ਹੋ ਇਸ ਤਰ੍ਹਾਂ ਕਰਕੇ। ਤੇ ਅਗਰ ਤੁਸੀਂ ਸਾਈਡ ਤੇ ਰੱਖਣਾ ਚਾਹੁੰਦੇ ਹੋ ਤਾਂ ਸਾਈਡ ਲਈ ਵੀ ਬਹੁਤ ਸੋਹਣਾ ਇਹ ਸਾਈਡ ਦੁਪੱਟਾ ਹੈ। ਪਰ ਜੇ ਤੁਸੀਂ ਕਹੋ ਕਿ ਖੁੱਲਾ ਡੁੱਲਾ ਸਾਨੂੰ ਸਿਰ ਲਈ ਚਾਹੀਦਾ, ਉਵੇਂ ਨਹੀਂ ਹੈਗਾ ਇਹ। ਠੀਕ ਹੈ ਜੀ, ਸੋ ਪ੍ਰਾਈਸ ਹੈਗੀ ਹੈ ਚੌਦਾਂ ਸੌ ਪਚਾਨਵੇਂ ਰੁਪਏ। ਚੌਦਾਂ ਸੌ ਪਚਾਨਵੇਂ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਡੇ ਘਰ ਪਹੁੰਚ ਜਾਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਅਗਲਾ ਸੂਟ ਦੇਖੋ ਜੀ, ਬਿਲਕੁਲ ਕਾਟਨ ਦੇ ਵਿੱਚ ਰਹੂਗਾ, ਪਿਓਰ ਕਾਟਨ ਦੇ ਵਿੱਚ ਸੂਟ ਮਿਲੂਗਾ। ਜਿਹੜੇ ਕਹਿੰਦੇ ਨੇ ਬਿਲਕੁਲ ਸਾਨੂੰ ਪਿਓਰ ਕਾਟਨ ਚਾਹੀਦੀ ਹੈ ਜੀ, ਅਸੀਂ ਹੋਰ ਪਾ ਹੀ ਨਹੀਂ ਸਕਦੇ, ਉਹਨਾਂ ਲਈ ਸੂਟ ਆ ਇਹ। ਲਓ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ।
ਪੱਟੀ ਦੇਖ ਲਓ, ਪੱਟੀ ਐਡਜਸਟੇਬਲ ਹੈਗੀ ਹੈ, ਪੱਟੀ ਦੇ ਉੱਪਰ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਕਲਰ ਵੀ ਬਹੁਤ ਪਿਆਰਾ ਹੈ। ਠੀਕ ਹੈ ਜੀ, ਹਰ ਏਜ ਗਰੁੱਪ ਨੂੰ ਸੂਟ ਕਰਨ ਵਾਲਾ ਕਲਰ ਹੈਗਾ ਇਹ। ਸਾਰਾ ਜਿਹੜਾ ਸੂਟ ਹੈਗਾ ਇਹ ਪ੍ਰਿੰਟਡ ਹੈ, ਫਰੰਟ ਸਾਈਡ ਵੀ ਪ੍ਰਿੰਟਡ ਹੈ। ਨੀਚੇ ਦੇਖ ਲੈਣੀ ਹੈ ਜੇ ਕੁਝ ਲੱਗਿਆ ਹੋਇਆ ਤਾਂ ਲੇਸ ਲੱਗੀ ਹੋਈ ਹੈ ਜੀ, ਆਹ ਲਓ, ਬਹੁਤ ਪਿਆਰੀ ਜੀ ਲੇਸ ਲੱਗੀ ਹੋਈ ਹੈ ਨੀਚੇ। ਠੀਕ ਹੈ, ਤੇ ਨੈਕਸਟ ਹੈ ਜੀ ਇਹਦੀ ਇਹ ਸਲਵਾਰ। ਸਲਵਾਰ ਤੇ ਇਦਾਂ ਪ੍ਰਿੰਟ ਹੈ ਤੇ ਢਾਈ ਮੀਟਰ ਹੋਊਗੀ ਮੇਰਾ ਖਿਆਲ ਹੈ ਸਲਵਾਰ, ਢਾਈ ਹੋਊਗੀ ਹਨਾ। ਹਾਂਜੀ, ਸਲਵਾਰ ਹੈਗੀ ਹੈ ਢਾਈ ਮੀਟਰ, ਨਹੀਂ ਵੱਧ ਤਾਂ ਨਹੀਂ, ਢਾਈ ਮੀਟਰ ਹੀ ਹੈ।
ਜ਼ਿਆਦੇ ਢਾਈ ਤੋਂ ਵੱਧ ਹੀ ਆ ਪਰ।
ਲਓ ਜੀ, ਇਹ ਹੈਗੀ ਆ ਇਸ ਤਰ੍ਹਾਂ ਬਣੂਗੀ ਤੁਹਾਡੀ ਸਲਵਾਰ ਇਦਾਂ ਕਰਕੇ। ਲਓ, ਢਾਈ ਮੀਟਰ ਦੀ ਸਲਵਾਰ ਆ, ਲੰਬੀਆਂ ਲਾਈਨਾਂ ਇਦਾਂ ਬਣਨਗੀਆਂ। ਤੇ ਲਓ ਜੀ, ਬਿਲਕੁਲ ਪਿਓਰ ਦਾ ਦੁਪੱਟਾ, ਪਿਓਰ ਸ਼ਿਫੋਨ ਜਿਹਨੂੰ ਆਪਾਂ ਕਹਿ ਦਿੰਦੇ ਆ ਨਾ, ਬਿਲਕੁਲ ਪਿਓਰ ਸ਼ਿਫੋਨ, ਉਹ ਵਾਲਾ ਦੁਪੱਟਾ ਮਿਲੂਗਾ। ਤੇ ਸਾਰਾ ਦੁਪੱਟਾ ਜਿਹੜਾ ਉਹ ਪੇਂਟ ਵਾਲਾ ਹੈ। ਲਓ, ਚੌੜਾਈ ਪੂਰੀ ਹੈ, ਫੋਰ ਸਾਈਡ ਪੱਟੀ ਹੈ ਤੇ ਨਾਲ ਲੇਸ ਹੈ, ਜਿਹੜੀ ਨੀਚੇ ਲੇਸ ਲੱਗੀ ਹੋਈ ਸੀ ਨਾ ਸ਼ਰਟ ਦੇ, ਉਹ ਵਾਲੀ ਲੇਸ ਹੈ ਜਿਹੜੀ ਉਹ ਫੋਰ ਸਾਈਡ ਲੱਗੀ ਹੋਈ ਹੈ। ਤੁਸੀਂ ਡਿਜ਼ਾਈਨਿੰਗ ਦੇਖ ਲਓ ਦੁਪੱਟੇ ਦੀ। ਲਓ, ਇਹ ਲਓ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਦੋਨੋਂ ਕਾਰਨਰਸ ਤੇ ਵੱਡੇ ਫਲਾਵਰ ਨੇ ਤੇ ਵਿੱਚ ਵਿੱਚ ਛੋਟੇ ਫਲਾਵਰ ਨੇ। ਠੀਕ ਹੈ ਜੀ, ਦੁਪੱਟਾ ਕਿੰਨਾ ਹੋਊਗਾ ਮੈਂ ਨਾਪ ਦਿੰਨੀ ਆ ਤੁਹਾਨੂੰ। ਲਓ ਜੀ, ਚਾਰ ਪੰਜ ਉਂਗਲਾਂ ਘੱਟ ਹੈ ਢਾਈ ਤੋਂ, ਦੋ ਚਾਲੀ ਹੈ ਦੁਪੱਟਾ। ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਜ਼ਿਆਦਾ ਪਿਆਰਾ ਸੂਟ ਹੈ ਜੀ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਸੋਹਣੀ ਹੈ, ਸੋਲਾਂ ਸੌ ਪਚਾਨਵੇਂ ਰੁਪਏ। ਸੋਲਾਂ ਸੌ ਪਚਾਨਵੇਂ ਦੇ ਵਿੱਚ ਬਿਲਕੁਲ ਪਿਓਰ ਕਾਟਨ ਦਾ ਸੂਟ ਮਿਲੂਗਾ ਜੀ ਤੁਹਾਨੂੰ। ਤੇ ਲਓ ਜੀ, ਨੈਕਸਟ ਹੈਗਾ ਪਿਓਰ ਲਿਲਨ ਦੇ ਵਿੱਚ ਸੂਟ ਔਰ ਪਾਰਟੀ ਵੀਅਰ ਸੂਟ। ਠੀਕ ਹੈ ਜੀ, ਆ ਲਓ, ਆ ਲਓ, ਸ਼ਾਈਨ ਕਰਦਾ ਹੈ ਜਿਵੇਂ ਨਾ ਸ਼ਿਮਰ ਹੁੰਦਾ ਵਿੱਚ, ਉਸ ਤਰ੍ਹਾਂ ਹੈਗਾ। ਲਓ, ਪਿਓਰ ਲਿਲਨ ਦਾ ਸੂਟ ਹੈ ਜੀ ਇਹ ਬਿਲਕੁਲ, ਤੇ ਇਹਦੇ ਵਿੱਚ ਨਾ ਥੋੜਾ ਹਲਕਾ ਹਲਕਾ ਸ਼ਿਮਰ ਦਾ ਟੱਚ ਹੈ, ਪਰ ਲਾਈਨਿੰਗ ਲੱਗੂਗੀ। ਠੀਕ ਹੈ, ਕਿਉਂਕਿ ਪਾਰਟੀ ਵੀਅਰ ਸੂਟ ਹੈ। ਪਾਰਟੀ ਵੀਅਰ ਸੂਟ ਹੈ ਜਿਹੜੇ ਉਹ ਇਸ ਤਰ੍ਹਾਂ ਹੀ ਉਹਨਾਂ ਦੇ ਲਾਈਨਿੰਗ ਵਗੈਰਾ ਲੱਗਦੀ ਹੈ। ਇਹ ਹੈਗੀ ਇਹਦੀ ਡਿਜ਼ਾਈਨਿੰਗ ਤੇ ਉੱਪਰ ਹਲਕਾ ਹਲਕਾ ਉਹਦੇ ਵਰਕ ਹੋਇਆ ਹੋਇਆ ਤੇ ਚਿੜੀ ਬਣੀ ਹੋਈ ਹੈ ਇੱਕ, ਤੁਹਾਨੂੰ ਦਿਖਦੀ ਹੋਣੀ ਹੈ ਚਿੜੀ ਵੀ,
ਸਾਰਾ ਕੁਝ ਦਿਸੀ ਜਾਂਦਾ।
ਦਿਸ ਰਿਹਾ ਨਾ। ਤੇ ਇਹਦੇ 'ਚ ਨਾ ਨੋਟ ਵਰਕ ਹੋਇਆ ਹੋਇਆ ਤੇ ਆਹ ਵਾਲਾ ਵੀ ਸਾਰਾ ਤੁਹਾਨੂੰ ਥ੍ਰੈਡ ਵਰਕ ਮਿਲੂਗਾ। ਠੀਕ ਹੈ ਜੀ, ਕੋਈ ਸਿੱਪੀਆਂ ਸੁੱਪੀਆਂ ਨਹੀਂ ਜ਼ਿਆਦਾ ਲੱਗੀਆਂ, ਮਾੜੀ ਮੋਟੀ ਸਿੱਪੀ ਕਿਤੇ ਕਿਤੇ ਲੱਗੀ ਆ, ਹਲਕੀ ਹਲਕੀ ਸਿੱਪੀ ਦਿੱਤੀ ਹੋਈ ਹੈ ਤੇ ਬਾਕੀ ਨੋਟ ਵਰਕ ਹੈ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਤੇ ਸਟੱਫ ਤਾਂ ਕਹਿਣਾ ਹੀ ਕੀ ਹੈ। ਤੁਹਾਨੂੰ ਗਰਮੀਆਂ ਦੇ ਵਿੱਚ ਪਾਉਣ ਲਈ ਪਾਰਟੀ ਵੀਅਰ ਸੂਟ ਜਿਹੜਾ ਬਹੁਤ ਵਧੀਆ ਮਿਲ ਰਿਹਾ। ਬੈਕ ਸਾਈਡ ਹੈ ਜਿਹੜੀ ਉਹ ਰਹੂਗੀ ਪਲੇਨ। ਠੀਕ ਹੈ ਜੀ, ਔਰ ਫਰੰਟ ਸਾਈਡ ਤੇ ਤੁਹਾਨੂੰ ਬੜਾ ਹੀ ਪਿਆਰਾ ਜਿਹਾ ਇੱਕ ਫਲਾਵਰ ਮਿਲ ਜਾਣਾ ਜਿਹਨੇ ਬਹਿ ਜਾ ਬਹਿ ਜਾ ਕਰਾ ਰੱਖੀ ਹੈ ਸੂਟ ਦੀ, ਤੇ ਨੀਚੇ ਲੱਗੀ ਹੋਈ ਹੈ ਇਹ ਲੇਸ। ਆ ਲਓ, ਠੀਕ ਹੈ ਜੀ, ਸਿਲਵਰ ਗ੍ਰੇ ਜਿਹਾ ਕਲਰ ਹੈਗਾ ਤੇ ਇਹ ਮਿਲੂਗੀ ਬਿਲਕੁਲ ਕਾਟਨ ਦੀ ਸਲਵਾਰ ਨਾਲ। ਮੈਂ ਸਲਵਾਰ ਨਾਪ ਦਿੰਨੀ ਆ, ਮੈਨੂੰ ਲੱਗਦਾ ਢਾਈ ਹੋਣੀ ਆ,
ਢਾਈ।
ਢਾਈ ਤੋਂ ਦੋ ਚਾਰ ਉਂਗਲਾਂ ਵੱਧ ਹੈ ਜੀ, ਘੱਟ ਨਹੀਂ ਹੈਗੀ। ਢਾਈ ਤੋਂ ਦੋ ਚਾਰ ਉਂਗਲਾਂ ਢਾਈ ਤੋਂ ਵੱਧ ਹੈ। ਤੇ ਇਹ ਮਿਲੂਗਾ ਇਹਦੇ ਨਾਲ ਸ਼ਰਟ ਤੇ ਦੁਪੱਟਾ ਖੋਲ ਦਿੰਨੇ ਆਪਾਂ ਹੁਣ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, ਭੁੱਖ ਲੈਂਦੀ ਹੈ ਦੇਖ ਕੇ, ਬਸ ਐਂ ਕਹਿ ਸਕਦੇ ਹਾਂ ਆਪਾਂ। ਲਓ, ਉਦਾਂ ਹੀ ਦੁਪੱਟਾ ਹੈ ਜੀ, ਜਿਸ ਤਰ੍ਹਾਂ ਸ਼ਰਟ ਸੀ ਨਾ ਚਮਕਦੀ, ਉਦਾਂ ਹੀ ਇਹ ਦੁਪੱਟਾ ਚਮਕਦਾ।
ਹੂੰ ਹੂੰ
ਪਿਓਰ ਲਿਲਨ ਦੇ ਵਿੱਚ ਹਲਕਾ ਹਲਕਾ ਲਸਟਰ ਮਿਲੂਗਾ ਇਹਦੇ ਵਿੱਚ ਤੁਹਾਨੂੰ, ਤੇ ਚਿੜੀ ਇਹਦੇ ਤੇ ਵੀ ਮਿਲੂਗੀ ਨਾਲ। ਆ ਲਓ ਦੁਪੱਟੇ ਤੇ, ਠੀਕ ਹੈ। ਤੇ ਆ ਲਓ ਇੱਕ ਫਲਾਵਰ ਇਸ ਪੱਲੇ ਤੇ,
ਇੱਧਰ ਦੋ ਚਿੜੀਆਂ,
ਦੋ ਚਿੜੀਆਂ ਉਧਰ ਵੀ ਦੋ ਹੀ ਹੋਣਗੀਆਂ ਜੀ।
ਉੱਧਰ ਵੀ ਦੋ ਹੋਣਗੀਆਂ।
ਲਓ ਇੱਕ ਤੇ ਦੋ, ਤੇ ਇੱਧਰ ਵੀ ਦੋ ਹੀ ਹੋਣਗੀਆਂ, ਇੱਧਰ ਵੀ ਦੋ ਹੀ ਆ, ਇੱਕ ਤੇ ਦੋ।
ਹੂੰ
ਮੈਨੂੰ ਲੱਗਦਾ ਸ਼ਰਟ ਤੇ ਵੀ ਦੋ ਹੀ ਹੋਣਗੀਆਂ, ਉਹ ਵੀ ਦੇਖ ਲਈਏ ਆਪਾਂ, ਦੋ ਹੀ ਨਾ ਹੋਣ ਕਿਤੇ, ਇੱਕ ਕਹਿ ਦਈਏ ਆਪਾਂ, ਦੋ ਹੀ ਆ ਜੀ ਇਹਦੇ ਤੇ ਵੀ।
ਹਾਂ ਹਾਂ ਇੱਕ, ਅੱਛਾ, ਦੋ ਉਹ ਹੀ ਦਿਸੀ ਆਪਾਂ ਨੂੰ।
ਆ ਲਓ ਸ਼ਰਟ ਤੇ ਵੀ ਇੱਕ ਤੇ ਦੋ, ਠੀਕ ਹੈ ਜੀ।
ਹੂੰ
ਦੋ ਦੋ ਚਿੜੀਆਂ ਗਟੂਣੀਆਂ ਜੀਆਂ ਬਾਹਲੀਆਂ ਹੀ ਸੋਹਣੀਆਂ। ਤੇ ਇਹ ਦੁਪੱਟੇ ਦੇ ਨਾ ਤੁਹਾਨੂੰ ਕੰਨੀ ਦੇ ਉੱਪਰ ਇਸ ਤਰ੍ਹਾਂ ਆਹ ਗੋਲਡਨ ਲਸਟਰ ਮਿਲੂਗਾ। ਲਓ ਜੀ, ਇੰਨਾ ਕੁ ਪਿਆਰਾ ਸੂਟ ਹੈ। ਗਰਮੀਆਂ ਦੇ ਵਿੱਚ ਪਾਰਟੀ ਵੀਅਰ ਸੂਟ ਜੇ ਆਪਾਂ ਵੀਅਰ ਕਰਨਾ ਹੈ ਤਾਂ ਤੁਸੀਂ ਇਦਾਂ ਦੇ ਸੂਟ ਆ ਜਿਹੜੇ ਲੈ ਸਕਦੇ ਹੋ। ਪ੍ਰਾਈਸ ਰਹੂਗੀ ਅਠਾਰਾਂ ਸੌ ਪਚਾਨਵੇਂ, ਅਠਾਰਾਂ ਸੌ ਪਚਾਨਵੇਂ ਦੇ ਵਿੱਚ ਪਿਓਰ ਲਿਲਨ ਕਾਟਨ ਦਾ ਸੂਟ। ਅਗਲਾ ਦੇਖੋ, ਕਲਰ ਫਰਕ ਹੈ ਬਸ, ਬਾਕੀ ਸਾਰਾ ਕੁਝ ਸੇਮ ਹੈ।
ਹੂੰ
ਲਓ ਜੀ, ਆਹ ਰਹੂਗਾ ਜੀ ਇਹਦਾ ਘੇਰਾ। ਆ ਲਓ, ਇਹ ਹੈ ਇਹਦਾ ਘੇਰਾ, ਠੀਕ ਹੈ। ਇੱਕ ਫਲਾਵਰ ਮਿਲੂਗਾ ਤੁਹਾਨੂੰ ਘੇਰੇ ਤੇ, ਬੜਾ ਹੀ ਪਿਆਰਾ ਜਿਹਾ। ਤੇ ਬਾਕੀ ਹੈਗਾ ਹੋਰ ਤਾਂ ਨਹੀਂ ਕਿਤੇ ਆ ਨੈਗੇਟਿਵ ਪ੍ਰਿੰਟਿੰਗ ਹੈ ਨਾਲ। ਹਾਂ, ਨੈਗੇਟਿਵ ਪ੍ਰਿੰਟਿੰਗ ਹੈ ਨਾਲ, ਐਂ ਲੱਗਦਾ ਵੀ ਜਿਵੇਂ ਬੈਕ ਸਾਈਡ ਤੇ ਹੋਵੇ। ਆਹ ਦੇਖੋ ਜੀ, ਹਲਕੀ ਹਲਕੀ ਆਹ ਨੈਗੇਟਿਵ ਪ੍ਰਿੰਟਿੰਗ ਹੈ ਨਾਲ।
ਹਾਂ ਹਾਂ ਹੈਗੀ। ਹੂੰ
ਤੇ ਪੀਚ ਕਲਰ ਦੀ ਉਦਾਂ ਹੀ ਸਲਵਾਰ ਮਿਲੂਗੀ ਜੀ, ਆਹ ਵਾਲੀ ਕਾਟਨ ਦੀ, ਠੀਕ ਹੈ ਜੀ। ਢਾਈ ਮੀਟਰ ਤੋਂ ਦੋ ਚਾਰ ਉਂਗਲਾਂ ਜ਼ਿਆਦਾ ਮਿਲੂਗੀ, ਘੱਟ ਨਹੀਂ ਮਿਲਦੀ। ਇਹ ਮਿਲੂਗਾ ਦੁਪੱਟਾ, ਇਹ ਆ ਲਓ ਜੀ। ਤੇ ਪ੍ਰਾਈਸ ਹੈਗੀ ਅਠਾਰਾਂ ਸੌ ਪਚਾਨਵੇਂ।
ਇਹਦੇ ਤੇ ਵੀ ਹੈਗੀ ਆ ਦੀ ਇਹ 'ਚ।
ਤੇ ਬਹਿ ਜਾ ਬਹਿ ਜਾ ਕਰਦੀ, ਸੇਮ ਹੈ ਡਿਜ਼ਾਈਨਿੰਗ, ਸੇਮ ਹੈ।
ਹਾਂ, ਕਿ ਕੈਮਰੇ ਦੀ ਦਾ ਉਹ ਫਿੱਕਾ ਫਿੱਕਾ ਹਾਂ ਹੈਗਾ।
ਹਾਂ, ਇਹਦੇ ਤੇ ਵੀ ਨੈਗੇਟਿਵ ਪ੍ਰਿੰਟਿੰਗ ਹੈ। ਹੂੰ ਨਾਲ ਨਾਲ ਆ ਲਓ, ਠੀਕ ਹੈ ਜੀ। ਤੇ ਨਾਪ ਦਿੰਨੀ ਆ ਦੁਪੱਟਾ ਕਿੰਨਾ ਹੈ, ਸਵਾ ਦੋ। ਇਹ ਬਹੁਤ ਹੁੰਦੇ ਆ ਜੀ ਇਹ ਵਾਲੇ ਦੁਪੱਟੇ ਸਵਾ ਦੋ, ਕਿਉਂਕਿ ਪਾਰਟੀ ਵੀਅਰ ਸੂਟ ਨੇ ਇਹ, ਜ਼ਿਆਦਾ ਸਿਰ ਸੁਰ ਤੇ ਲਾਉਣ ਵਾਲੇ ਸੂਟ ਨਹੀਂ ਹੁੰਦੇ ਦੁਪੱਟੇ, ਇਹ ਇਦਾਂ ਹੀ ਸੋਹਣੇ ਲੱਗਦੇ ਨੇ।
ਹੂੰ
ਅਠਾਰਾਂ ਸੌ ਪਚਾਨਵੇਂ। ਅਗਲਾ ਇਹਦੇ ਵਿੱਚ ਆਹ ਕਲਰ ਹੈ ਇੱਕ, ਆਹ ਲਓ, ਲਓ ਜੀ, ਕਲਰ ਬੜਾ ਮਿੱਠਾ ਜਿਹਾ ਇੰਗਲਿਸ਼ ਗ੍ਰੀਨ ਜਿਹਾ ਕਲਰ ਹੈ ਸਾਰਾ। ਮੈਨੂੰ ਲੱਗਦਾ ਆਪਾਂ ਨੂੰ ਖੋਲਣ ਦੀ ਲੋੜ ਨਹੀਂ ਹੈਗੀ, ਇਦਾਂ ਹੀ ਦਿਖਾ ਦਿੰਨੀ ਆ ਤੁਹਾਨੂੰ। ਬੜਾ ਹੀ ਪਿਆਰਾ ਲੱਗਦਾ, ਚਿੜੀਆਂ ਦਿਖ ਗਈਆਂ ਤੁਹਾਨੂੰ ਤੇ ਲਸਟਰ ਦਿਖਦਾ ਹੋਣਾ ਤੁਹਾਨੂੰ ਇਹਦੇ ਵਿੱਚ। ਪਿਓਰ ਲਿਲਨ ਦਾ ਸੂਟ ਵਿਦ ਲਸਟਰ, ਸ਼ਾਈਨ ਕਰਦਾ ਇਹ। ਇਹ ਹੈ ਇਹਦੇ ਨਾਲ ਦੁਪੱਟਾ। ਦੁਪੱਟਾ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਹੈਗਾ, ਪੱਲਿਆਂ ਦੇ ਉੱਪਰ ਪ੍ਰਿੰਟ ਹੈ, ਅਠਾਰਾਂ ਸੌ ਪਚਾਨਵੇਂ ਦੇ ਵਿੱਚ। ਲਓ ਜੀ, ਹੁਣ ਅਗਲਾ ਦਿਖਾਉਂਦੀ ਹਾਂ ਕਾਟਨ 'ਚ, ਬਿਲਕੁਲ ਕਾਟਨ। ਆ ਲਓ ਜੀ, ਡਿਜ਼ਾਈਨਰ ਸੂਟ। ਜੇ ਤੁਸੀਂ ਕੁਝ ਡਿਜ਼ਾਈਨਰ ਵੀਅਰ ਕਰਨਾ ਚਾਹੁੰਦੇ ਹੋ ਤਾਂ ਇਦਾਂ ਦਾ ਕਰ ਸਕਦੇ ਹੋ। ਆ ਲਓ, ਲਓ ਜੀ, ਬੜਾ ਸੋਹਣਾ ਸੂਟ ਹੈ। ਲੇਸਸ ਇਨਸਰਟ ਕਰੀਆਂ ਹੋਈਆਂ ਨੇ ਵਿੱਚ। ਆਹ ਦੇਖੋ ਤੁਸੀਂ, ਆਹ ਵਾਲੀਆਂ ਲੇਸਸ ਇਨਸਰਟ ਕਰੀਆਂ ਹੋਈਆਂ ਨੇ, ਠੀਕ ਹੈ। ਤੇ ਆਹ ਦੇਖੋ ਤੁਸੀਂ, ਡਿਜ਼ਾਈਨਿੰਗ ਦੇਖੋ ਇਹਦੀ। ਉੱਪਰ ਇੱਕ ਫਲਾਵਰ, ਉੱਪਰ ਬਟਨ ਲੱਗਿਆ ਹੋਇਆ, ਇੱਕ ਆਹ ਫਲਾਵਰ, ਉੱਪਰ ਬਟਨ ਲੱਗਿਆ ਹੋਇਆ, ਠੀਕ ਹੈ ਜੀ। ਬਾਕੀ ਵਰਕ ਹੈ। ਲਓ, ਤੇ ਨੀਚੇ ਤੱਕ ਇਦਾਂ ਲੇਸਸ ਨੇ। ਨੀਚੇ ਫੇਰ ਇੱਕ ਲੇਸ ਇਨਸਰਟ ਕਰੀ ਹੈ। ਆਹ ਦੇਖੋ, ਨੇੜੇ ਕਰਕੇ ਦਿਖਾਓ ਵੀ। ਆਹ ਵਾਲੀ ਲੇਸ ਇਨਸਰਟ ਕਰੀ ਹੋਈ ਹੈ ਨੀਚੇ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਡਿਜ਼ਾਈਨ। ਨੀਚੇ ਦੇਖੋ ਤੁਸੀਂ, ਕਿੱਡਾ ਪਿਆਰਾ ਲੱਗਦਾ। ਇਹ ਹੀ ਚੀਜ਼ਾਂ ਨੇ ਜਿਹੜੀਆਂ ਸੋਹਣੀਆਂ ਲੱਗਦੀਆਂ ਨੇ ਸੂਟਾਂ ਦੇ ਵਿੱਚ। ਗਰਮੀਆਂ ਦੇ ਵਿੱਚ ਜਿਹੜੇ ਡਿਜ਼ਾਈਨਰ ਸੂਟ ਪਾਉਂਦੇ ਨੇ, ਉਹਨਾਂ ਲਈ ਇਹ ਬੜੀ ਵਧੀਆ ਆਪਸ਼ਨ ਹੈਗੀ ਹੈ। ਲਓ ਜੀ, ਬਹੁਤ ਸੋਹਣਾ ਸੂਟ ਹੈ ਤੇ ਸਾਈਡ ਤੋਂ ਬਾਜੂ ਨਿਕਲੂਗੀ ਆਹ ਵਾਲਾ, ਠੀਕ ਹੈ।
ਹੂੰ
ਤੇ ਇਹ ਹੈਗੀ ਹੈ ਢਾਈ ਮੀਟਰ ਦੀ ਸਲਵਾਰ ਕਾਟਨ ਦੀ ਤੇ ਮਸਲੀਨ ਦਾ ਦੁਪੱਟਾ। ਇਹ ਆਹ ਲਓ ਜੀ, ਦੁਪੱਟੇ ਦੇ ਪੱਲਾ ਦੇਖੋ ਪਹਿਲਾਂ ਤੁਸੀਂ। ਜਿਹੜਾ ਵਰਕ ਤੁਸੀਂ ਉੱਤੇ ਦੇਖਿਆ ਇੱਕ ਫਲਾਵਰ, ਉਹ ਇਹਦੇ ਤੇ ਵੀ ਦਿੱਤਾ ਹੋਇਆ, ਬੜਾ ਪਿਆਰਾ ਜਿਹਾ, ਠੀਕ ਹੈ। ਇੱਕ ਕਾਰਨਰ ਤੇ ਫਿਰ ਇਹਦੇ ਦੂਜੇ ਕਾਰਨਰ ਤੇ ਫਲਾਵਰ, ਆ ਲਓ,
ਹੂੰ
ਠੀਕ ਹੈ। ਤੇ ਇਹ ਮਿਲੂਗੀ ਇਹਦੇ ਨਾਲ ਤੁਹਾਨੂੰ ਲੇਸ, ਬੜੀ ਸੋਹਣੀ ਜੀ ਲੇਸ ਲੱਗੀ ਹੋਈ ਹੈ, ਫੋਰ ਸਾਈਡ ਲੇਸ ਹੈ।
ਹੂੰ।
ਔਰ ਕਾਟਨ ਦੇ ਵਿੱਚ ਦੁਪੱਟਾ ਮਿਲੂਗਾ, ਕਾਟਨ ਮਸਲੀਨ ਦੇ ਵਿੱਚ ਦੁਪੱਟਾ ਮਿਲੂਗਾ। ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈ, ਬਹੁਤ ਸੋਹਣਾ ਜਿਹਾ ਹੈ,
ਪੁੱਠਾ ਨਹੀਂ, ਪੁੱਠਾ ਕਿ ਸਿੱਧਾ? ਸਿੱਧਾ ਹੀ ਹੈ।
ਸਿੱਧਾ ਹੈ। ਤੇ ਦੁਪੱਟਾ ਦੱਸ ਦਿੰਨੀ ਆ ਕਿੰਨਾ ਹੋਊਗਾ। ਦੁਪੱਟਾ ਸਵਾ ਦੋ ਹੋਊਗਾ ਜੀ, ਢਾਈ ਨਹੀਂ ਹੈ, ਸਵਾ ਦੋ ਹੈ ਦੁਪੱਟਾ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ ਸਾਢੇ ਪੰਦਰਾਂ ਸੌ। ਇਹ ਸੂਟ ਤੁਹਾਨੂੰ ਸਾਢੇ ਪੰਦਰਾਂ ਸੌ ਚ ਮਿਲਣਾ ਹੈ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਲਓ ਜੀ, ਅਗਲਾ ਸੂਟ ਦੇਖੋ, ਇਹ ਵਾਲਾ ਕਲਰ ਹੈ।
ਚਲਾ ਲਿਆ।
ਡਿਜ਼ਾਈਨਰ ਤੁਸੀਂ ਡਿਜ਼ਾਈਨ ਤੁਸੀਂ ਦੇਖ ਹੀ ਲਿਆ ਜਿਸ ਤਰ੍ਹਾਂ ਪਹਿਲਾਂ ਦੇਖਿਆ, ਠੀਕ ਹੈ ਜੀ। ਉਦਾਂ ਲੇਸਸ ਇਨਸਰਟ ਕਰੀਆਂ ਨੇ, ਆਹ ਦੋ ਫਲਾਵਰ ਨੇ, ਬਾਕੀ ਆ ਸਾਰਾ ਵਰਕ ਹੈ। ਤੇ ਨੀਚੇ ਜਾ ਕੇ ਆਹ ਲੇਸ ਮਿਲੂਗੀ ਤੇ ਇਹ ਤੁਹਾਨੂੰ ਆਹ ਡਿਜ਼ਾਈਨ ਮਿਲੂਗਾ, ਠੀਕ ਹੈ ਜੀ। ਕਾਟਨ, ਬਿਲਕੁਲ ਕਾਟਨ ਮਿਲੂਗੀ ਬਸ। ਇਹ ਆ ਲਓ, ਇਹ ਹੈਗੀ ਆ ਇਹਦੇ ਨਾਲ ਸਲਵਾਰ ਤੇ ਮਸਲੀਨ ਦਾ ਨਾਲ ਮਿਲੂਗਾ ਦੁਪੱਟਾ, ਸਹੀ ਆ।
ਆ ਰੰਗ ਸਹੀ ਹੈ ਇੱਥੇ, ਇੱਥੇ ਰੰਗ ਸਹੀ ਹੈ।
ਆ ਲਓ ਜੀ, ਮਸਲੀਨ ਦਾ ਦੁਪੱਟਾ, ਉਦਾਂ ਹੀ ਇੱਕ ਕਾਰਨਰ ਤੇ ਫਲਾਵਰ, ਫਿਰ ਦੂਜੇ ਕਾਰਨਰ ਤੇ ਫਲਾਵਰ, ਠੀਕ ਹੈ ਜੀ। ਤੇ ਲੇਸ ਬੜੀ ਪਿਆਰੀ ਹੈ। ਸਵਾ ਦੋ ਮੀਟਰ ਦੁਪੱਟਾ, ਪ੍ਰਾਈਸ ਸਾਢੇ ਪੰਦਰਾਂ ਸੌ।
ਲਓ ਜੀ, ਆਹ ਦੇਖੋ।
ਦੋ ਹੀ ਸੂਟ ਆ ਉਹ?
ਹੂੰ, ਉਹ ਦੋ ਹੀ ਸੂਟ ਸੀਗੇ। ਲਓ ਜੀ, ਲਿਲਨ ਕਾਟਨ ਦੇ ਵਿੱਚ ਸੂਟ ਮਿਲਣਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਇਹਦੇ ਨੀਚੇ ਲਾਈਨਿੰਗ ਵੈਸੇ ਤਾਂ ਲਾਉਣ ਦੀ ਲੋੜ ਨਹੀਂ ਹੈਗੀ, ਮਰਜ਼ੀ ਹੈ ਤੁਹਾਡੀ, ਲਾਉਣੀ ਹੈ ਲਾ ਲਿਓ। ਵੈਸੇ ਅਦਰਵਾਈਜ਼ ਕੋਈ ਸੀ ਥਰੂ ਨਹੀਂ ਹੈਗਾ, ਇਦਾਂ ਹੀ ਤੁਸੀਂ ਪਾ ਸਕਦੇ ਹੋ ਇਹਨੂੰ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ। ਸੀਕੁਐਂਸ ਵਰਕ ਹੋਇਆ ਹੋਇਆ ਇਹਦੇ ਤੇ, ਕਿਉਂਕਿ ਇਹਨੂੰ ਪਾਰਟੀ ਵੀਅਰ ਦਾ ਸੂਟ ਦੀ ਲੁੱਕ ਦਿੱਤੀ ਹੋਈ ਹੈ। ਬੈਕ ਸਾਈਡ, ਫਰੰਟ ਸਾਈਡ ਆ ਦੇਖੋ ਤੁਸੀਂ, ਲਸ਼ ਲਸ਼ ਕਰਦਾ ਤੁਹਾਨੂੰ ਦਿਖਦਾ ਹੋਣਾ, ਦਿਖਦਾ? ਸੀਕੁਐਂਸ ਵਰਕ ਹੋਇਆ ਹੋਇਆ ਜੀ ਸਾਰੇ ਚ, ਆ ਦੇਖੋ,
ਮਜ਼ਾ
ਦਿਖਦਾ?
ਬੜਾ ਸੋਹਣਾ ਸੂਟ ਹੈ।
ਬਹੁਤ ਸੋਹਣਾ ਸੂਟ ਹੈ ਜੀ, ਲਿਲਨ ਕਾਟਨ ਦਾ ਸੂਟ ਹੈ। ਪੂਰੇ ਬੈਕ ਫਰੰਟ ਸਾਰੇ ਤੇ ਇਦਾਂ ਤੁਹਾਨੂੰ ਸੀਕੁਐਂਸ ਵਰਕ ਮਿਲੂਗਾ ਸਾਰੇ ਤੇ ਹੈ।
ਉਹ ਸਾਰੇ ਤੇ ਹੀ ਹੈ।
ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਚਮਕਾਰੇ ਮਾਰਦਾ।
ਚਮਕਾਰੇ ਮਾਰਦਾ,
ਤੇ ਇਹ ਹੈਗੀ ਹੈ ਜੀ ਫਰੰਟ ਤੇ ਲੇਸ।
ਬਹੁਤ ਸੋਹਣੀ ਲੇਸ।
ਹੂੰ, ਲੇਸ ਵੀ ਬੜੀ ਪਿਆਰੀ ਹੈ।
ਹਾਂ, ਪ੍ਰਿੰਟਡ ਹੈ।
ਲਓ ਜੀ, ਇਹ ਹੈਗੀ ਆ ਆਹ ਵਾਲੀ ਸਲਵਾਰ, ਇਹਦੇ ਨਾਲ ਨੈਗੇਟਿਵ ਪ੍ਰਿੰਟ ਦੀ ਲਿਲਨ ਕਾਟਨ ਦੀ ਸਲਵਾਰ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਤੇ ਇਹ ਹੈਗਾ ਇਹਦੇ ਨਾਲ ਨਾਲ ਦੁਪੱਟਾ, ਕਾਟਨ ਮਸਲੀਨ ਦਾ ਦੁਪੱਟਾ, ਬੜਾ ਪਿਆਰਾ ਦੁਪੱਟਾ ਹੈ। ਲਓ, ਬਹੁਤ ਸੋਹਣਾ ਦੁਪੱਟਾ, ਗਰਮੀਆਂ ਲਈ ਨਾ ਬੜੇ ਵਧੀਆ ਸੂਟ ਨੇ ਜੀ ਇਹ, ਚਾਹੇ ਰਿਸ਼ਤੇਦਾਰੀ 'ਚ ਪਾ ਕੇ ਜਾਓ, ਚਾਹੇ ਪਾਰਟੀ ਵੀਅਰ ਪਾਰਟੀਆਂ ਦੇ ਵਿੱਚ ਪਾ ਕੇ ਜਾਓ, ਵਿਆਹ ਤੇ ਪਾ ਕੇ ਜਾਓ, ਚਾਹੇ ਆਪਦੇ ਰਿਸ਼ਤੇਦਾਰਾਂ ਨੂੰ ਦਿਓ। ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਹੈਗੀ ਹੈ ਸੋਲਾਂ ਸੌ ਪਚਾਨਵੇਂ। ਇਹ ਸੂਟ ਤੁਹਾਨੂੰ ਸੋਲਾਂ ਸੌ ਪਚਾਨਵੇਂ ਚ ਮਿਲਣਾ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਅਗਲਾ ਦੇਖੋ। ਲਓ ਜੀ, pinkish peach, baby pink, baby pink ਹੈ।
ਹੂੰ।
ਆ ਲਓ, ਚਮਕਦਾ ਹੈ ਸੂਟ, ਐ ਚਮਕਾਰੇ ਮਾਰਦਾ, ਬਹੁਤ ਸੋਹਣਾ ਲੱਗਣ ਵਾਲਾ ਸੂਟ ਹੈ। ਗਰਮੀਆਂ 'ਚ ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲੇ ਸੂਟ ਨੇ, ਠੀਕ ਹੈ, ਖੁਸ਼ੀਆਂ ਦੇ ਟਾਈਮ ਪਾਉਣ ਵਾਲੇ ਸੂਟ ਨੇ। ਤੇ ਆ ਹੈਗੀ ਹੈ ਜੀ ਇਹਦੀ ਸਲਵਾਰ, ਠੀਕ ਹੈ, ਨੈਗੇਟਿਵ ਪ੍ਰਿੰਟ ਦੀ ਲਿਲਨ ਕਾਟਨ ਦਾ ਸੂਟ, ਬਹੁਤ ਜ਼ਿਆਦਾ ਸੋਹਣੇ ਸੂਟ ਤੇ ਨਾਲ ਮਸਲੀਨ ਕਾਟਨ ਦਾ ਦੁਪੱਟਾ, ਦੁਪੱਟਾ ਉਸ ਤੋਂ ਵੀ ਸੋਹਣਾ। ਲਓ, ਠੀਕ ਹੈ ਜੀ। ਹਾਂ, ਤੇ ਪ੍ਰਾਈਸ ਉਸ ਤੋਂ ਵੀ ਸੋਹਣੀ, ਸੋਲਾਂ ਸੌ ਪਚਾਨਵੇਂ।
ਲੰਬਾਈ ਦੁਪੱਟੇ ਦੀ।
ਲਓ ਜੀ, ਲੰਬਾਈ ਨਾਪ ਦਿੰਨੇ ਆਪਾਂ, ਦੋ ਚਾਲੀ ਲੰਬਾਈ ਹੋਊਗੀ ਦੀ, ਦੋ ਚਾਲੀ, ਸਵਾ ਦੋ ਤੋਂ ਜ਼ਿਆਦਾ, ਢਾਈ ਤੋਂ ਥੋੜਾ ਜਿਹਾ ਪੰਜ ਚਾਰ ਉਂਗਲਾਂ ਘੱਟ ਹੈ। ਪ੍ਰਾਈਸ ਹੈਗੀ ਹੈ ਸੋਲਾਂ ਸੌ ਪਚਾਨਵੇਂ। ਅਗਲਾ ਕਲਰ ਦੇਖੋ। ਇਹ ਤਮੰਨਾ ਬ੍ਰਾਂਡ ਦੇ ਸੂਟ ਹੈ ਜੀ ਤਿੰਨੇ। ਆਹ ਸੂਟ ਜਿਹੜੇ ਮੈਂ ਦਿਖਾ ਰਹੀ ਹਾਂ ਨਾ ਤੁਹਾਨੂੰ ਸੀਕੁਐਂਸ ਵਰਕ ਦੇ, ਤਮੰਨਾ ਬ੍ਰਾਂਡ ਦੇ ਸੂਟ ਨੇ। ਕਲਰ ਦੇਖੋ ਤੁਸੀਂ ਇਹਦਾ, ਬਸ ਕਲਰ ਦਾ ਹੀ ਫਰਕ ਹੈ, ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਨੀ ਆ ਹੁਣ, ਉਦਾਂ ਹੀ ਸੀਕੁਐਂਸ ਵਰਕ ਹੋਇਆ ਹੋਇਆ। ਤੇ ਸਲਵਾਰ ਦੇਖੋ, ਆ ਲਓ, ਇਹ ਵਾਲੀ ਸਲਵਾਰ ਹੈ, ਪਿਸਤਾ ਜਿਹਾ ਕਲਰ ਹੈਗਾ ਇਹਦਾ, ਸੋਹਣਾ ਜਿਹਾ, ਠੀਕ ਹੈ, ਨੈਗੇਟਿਵ ਪ੍ਰਿੰਟ ਦੀਆਂ ਸਲਵਾਰਾਂ ਦੇ ਨਾਲ।
ਲਿਨਨ ਕਾਟਨ ਦੇ ਸੂਟ, ਬਹੁਤ ਸਰਦਾਰੀ ਸੂਟ ਤੇ ਨਾਲ ਸੋਹਣੇ ਸੋਹਣੇ ਦੁਪੱਟੇ। ਠੀਕ ਹੈ, ਇਹ ਦੁਪੱਟਾ ਵੀ ਕੀ ਛੱਡਣਾ, ਖੋਲ ਹੀ ਦਿੰਨੇ ਆ ਵੀ। ਆ ਲਓ ਜੀ, ਦੋ ਚਾਲੀ ਦੁਪੱਟਾ ਬਹੁਤ ਹੁੰਦਾ ਜੀ, ਦੋ ਚਾਲੀ ਦੁਪੱਟਾ ਛੋਟਾ ਨਹੀਂ ਹੁੰਦਾ।
ਹੂੰ
ਗਰਮੀਆਂ 'ਚ ਤਾਂ ਆਪਦਾ ਆਪ ਨਹੀਂ ਸਾਂਭਿਆ ਜਾਂਦਾ, ਦੁਪੱਟੇ ਕੌਣ ਸਾਂਭੂਗਾ। ਲਓ, ਪ੍ਰਾਈਸ ਹੈਗੀ ਸੋਲਾਂ ਸੌ ਪਚਾਨਵੇਂ। ਲਓ ਜੀ, ਹੁਣ ਮੈਂ ਤੁਹਾਨੂੰ ਕੋਟੇ ਦੇ ਸੂਟ ਦਿਖਾਉਣੀ ਆ। ਇਹਨਾਂ ਵਿੱਚੋਂ ਜਿਹੜਾ ਲੈਣਾ ਲੈ ਲਓ, ਇੱਕ ਮੈਨੂੰ ਛੱਡ ਦਿਓ ਬਸ, ਉਹ ਮੈਂ ਸਵਾ ਲੂੰਗੀ। ਆ ਲਓ। ਲਓ ਜੀ, ਪਹਿਲਾਂ ਨੈਕ ਤੋਂ ਸ਼ੁਰੂ ਕਰੋ ਤੁਸੀਂ। ਆ ਪੱਟੀ, ਬਟਨ ਪਲੱਸ ਇੱਕ ਫਲਾਵਰ, ਬੜਾ ਹੀ ਪਿਆਰਾ ਜਿਹਾ ਫਲਾਵਰ ਇੱਕ, ਠੀਕ ਹੈ। ਸੋਹਣੀ ਜੀ ਲੁੱਕ ਦੇ ਸੂਟ ਕੋਟੇ ਦੇ ਵਿੱਚ, ਬੜੇ ਪਿਆਰੇ ਜਿਹੇ ਕੋਟੇ ਵਿੱਚ, ਪਿਓਰ ਕੋਟਾ ਐਨ ਵਧੀਆ। ਆ ਲਓ ਜੀ, ਇਹ ਹੈਗਾ ਵਰਕ, ਇੱਕ ਫਲਾਵਰ ਤੇ ਨੀਚੇ ਘੇਰੇ ਤੇ ਮਿਲੂਗੀ ਇਹ ਵਾਲੀ ਤੁਹਾਨੂੰ ਲੇਸ। ਬਹਿ ਜਾ ਬਹਿ ਜਾ ਕਰਦੇ ਸੂਟ ਨੇ ਜੀ।
ਲੈਸ ਵੀ ਸੋਹਣੀ ਆ।
ਲਓ, ਕਿਤੇ ਕਮੀ ਛੱਡੀ ਨਹੀਂ ਹੈਗੀ ਸੂਟ ਦੇ ਵਿੱਚ, ਠੀਕ ਹੈ। ਬੈਕ ਸਾਈਡ ਰਹੂਗੀ ਪਲੇਨ ਕੋਟਾ। ਤੇ ਇਹ ਹੈਗੀ ਹੈ ਜੀ ਸਲਵਾਰ। ਸਲਵਾਰ ਨਾਪ ਦਿੰਨੇ ਆ ਤੁਹਾਨੂੰ ਆਪਾਂ, ਕਾਟਨ ਦੀ ਸਲਵਾਰ ਹੈ ਜੀ। ਸਲਵਾਰ ਹੋਊਗੀ, ਨਹੀਂ ਛੋਟੀ ਜਿਹੀ ਲੱਗਦੀ ਹੈ ਸਲਵਾਰ, ਲੈ ਢਾਈ ਹੈ,
ਢਾਈ।
ਢਾਈ ਤੋਂ ਥੋੜੀ ਜਿਹੀ ਘੱਟ ਹੈ, ਦੋ ਚਾਲੀ ਹੈ ਜੀ ਸਲਵਾਰ। ਲਓ, ਕਾਟਨ ਦੀ ਸਲਵਾਰ, ਸਲਵਾਰ ਮਿਲੂਗੀ ਦੋ ਚਾਲੀ। ਇਹ ਹੈਗਾ ਦੁਪੱਟਾ।
ਪ੍ਰਿੰਟ ਜਿਹਾ ਹੀ ਆਏ ਆ।
ਹੁਣ ਕਿਹੜਾ ਪਾਸਾ ਸਿੱਧਾ ਇਹਦਾ? ਆਹ ਵਾਲਾ, ਹਾਂ ਆਹ ਵਾਲਾ। ਲਓ ਜੀ, ਕੋਟੇ ਦਾ ਦੁਪੱਟਾ, ਫੋਰ ਸਾਈਡ ਲੇਸ ਤੇ ਸਾਰੇ 'ਚ ਇਦਾਂ ਵਰਕ। ਬੜਾ ਹੀ ਸੋਹਣਾ ਕੋਟੇ ਦਾ ਦੁਪੱਟਾ ਜੀ, ਬੜਾ ਪਿਆਰਾ ਜਿਹਾ। ਤੇ ਨਾਪ ਕੇ ਦੱਸ ਦਿੰਨੀ ਆ ਦੁਪੱਟਾ ਕਿੰਨਾ ਹੋਊਗਾ।
ਹੂੰ
ਠੀਕ ਹੈ ਜੀ, ਸਵਾ ਦੋ ਦੁਪੱਟਾ ਤੇ ਪ੍ਰਾਈਸ ਹੈਗੀ ਆ ਤੇਰਾਂ ਸੌ ਨੜਿਨਵੇਂ। ਤੇਰਾਂ ਸੌ ਨੜਿਨਵੇਂ ਚ ਮਿਲੂਗਾ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਆਹ ਲਓ, ਅਗਲਾ ਇਹ ਵਾਲਾ ਕਲਰ ਹੈ। ਲਓ ਜੀ, ਉਦਾਂ ਹੀ ਹੈ ਸਾਰਾ ਸਟਾਈਲ, ਪੱਟੀ ਹੈ, ਫਲਾਵਰ ਹੈ, ਨੀਚੇ ਘੇਰੇ ਤੇ ਦਿਖਾ ਦੇਣੀ ਹੈ, ਘੇਰੇ ਤੇ ਇੱਕ ਫਲਾਵਰ ਹੈ ਪਲੱਸ ਲੇਸ ਹੈ। ਐਕਚੁਅਲੀ ਤਾਂ ਨਾ ਜੀ ਇਹ ਜਿਹੜੀਆਂ ਸਿੱਧੀਆਂ ਹੀ ਸਲਵਾਰਾਂ ਨਾਲ ਪਾਉਣ ਵਾਲੇ ਜਾਂ ਇਹ ਪਲਾਜ਼ੋ ਨਾਲ ਪਾਉਣ ਵਾਲੇ ਇਦਾਂ ਦੇ ਸੂਟ ਨੇ ਸਟਾਈਲਿਸ਼ ਜੇ, ਜਾਂ ਹਲਕੀਆਂ ਸਲਵਾਰਾਂ ਨਾਲ ਪਾਉਣ ਵਾਲੇ, ਠੀਕ ਹੈ ਜੀ। ਤੇ ਇਹ ਹੈਗਾ ਇਹਦੇ ਨਾਲ ਉਦਾਂ ਹੀ ਦੁਪੱਟਾ ਤੇ ਪ੍ਰਾਈਸ ਰਹੂਗੀ ਤੇਰਾਂ ਸੌ ਨੜਿਨਵੇਂ ਰੁਪਏ। ਅਗਲਾ ਦੇਖੋ, ਕਲਰ ਫਰਕ ਹੈ ਬਸ, ਪਿਸਤਾ ਕਲਰ, ਇਹ ਸਲਵਾਰ, ਇਹ ਸ਼ਰਟ, ਠੀਕ ਹੈ ਜੀ। ਇਹ ਹੈਗਾ ਫਰੰਟ ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਫੋਰ ਸਾਈਡ ਲੇਸ ਨਾਲ ਪਿਓਰ ਕੋਟੇ ਦਾ ਸੂਟ ਆ, ਬੜਾ ਪਿਆਰਾ ਸੂਟ ਹੈ ਤੇ ਪ੍ਰਾਈਸ ਤੇਰਾਂ ਸੌ ਨੜਿਨਵੇਂ ਰੁਪਏ। ਅਗਲਾ ਦੇਖੋ ਜੀ, ਬੇਬੀ ਪਿੰਕ ਜਿਹਾ ਹੀ ਕਲਰ ਕਹਿ ਸਕਦੇ ਆ ਇਹਨੂੰ, ਹਨਾ, ਬੇਬੀ ਪਿੰਕ ਹੀ ਹੈ।
ਹੂੰ।
ਲਓ ਜੀ, ਉਦਾਂ ਹੀ ਸੂਟ ਹੈ ਇਹ। ਆ ਲਓ, ਇਹ ਘੇਰਾ ਰਹੂਗਾ, ਇਹ ਲੇਸ ਰਹੂਗੀ ਇਹਦੀ, ਇਹ ਫਰੰਟ ਹੈ ਤੇ ਇਹ ਹੈਗਾ ਜੀ ਇਹਦਾ ਨੈਕ। ਲਓ, ਇਹ ਰਹੂਗਾ ਦੁਪੱਟਾ ਤੇ ਇਹ ਹੈਗੀ ਹੈ ਇਹਦੀ ਸਲਵਾਰ, ਕਾਟਨ ਦੀ ਸਲਵਾਰ।
ਰੰਗ ਫਿੱਕਾ ਰੰਗ ਆਉਂਦਾ।
ਲਓ, ਬੇਬੀ ਪਿੰਕ ਜਿਹਾ ਕਲਰ ਹੈ ਜੀ ਤੇ ਪ੍ਰਾਈਸ ਹੈਗੀ ਹੈ ਤੇਰਾਂ ਸੌ ਨੜਿਨਵੇਂ।
ਹੂੰ।
ਲਓ ਜੀ, ਇਹ ਹੈਗੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।